Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਮਾਨ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਮਾਨ ਸਰਕਾਰ ਸਿੱਖਿਆ ਨੂੰ ਲੈ ਕੇ ਬਹੁਤ ਸਖਤ ਹੋਈ ਹੈ। ਸਕੂਲਾਂ ਦੇ ਵਿੱਚ ਚੈਕਿੰਗ ਵੀ ਕੀਤੀ ਜਾ ਰਹੀ ਹੈ, ਪਰ ਮੇਨ ਮੋਟਿਵ ਕੀ ਹੈ? ਮਾਨ ਸਾਹਿਬ ਖੁਦ ਵੀ ਕਹਿੰਦੇ ਹੈ ਕਿ ਅਸੀਂ ਕੋਈ ਕਿਸੇ ਨੂੰ ਡਰਾਉਣਾ ਧਮਕਾਉਣਾ ਨਹੀਂ ਹੈ, ਬਲਕਿ ਕਮੀਆਂ ਦੇਖਣ ਆਏ ਹਾਂ ਕਿ ਕਮੀਆਂ ਦੇਖੀਏ ਤੇ ਉਹਨਾਂ ਨੂੰ ਸੁਧਾਰੀਏ ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਵਧੀਆ ਭਵਿੱਖ ਦੇ ਵਾਸਤੇ ਜਿਹੜਾ ਆ ਉਹ ਸਿੱਖਿਆ ਲੈ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਤੇ ਪੰਜਾਬ ਦਾ ਜਿਹੜਾ ਉਹ ਨਾਮ ਰੌਸ਼ਨ ਕਰੇ। ਤਾਂ ਅੱਜ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਖੜੇ ਹੋਏ ਆ, ਲੁਠੇਰੀ ਮੋਰਿੰਡਾ ਦੇ ਵਿੱਚ ਸੀਐਮ ਮਾਨ ਹੁਣਾਂ ਨੇ ਚੈਕਿੰਗ ਕੀਤੀ ਸੀ। ਅੱਜ ਉੱਥੇ ਉਸੇ ਹੀ ਸਕੂਲ ਦੇ ਵਿੱਚ ਆ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਔਰ ਸਭ ਤੋਂ ਵੱਧ ਖੁਸ਼ੀ ਜਦੋਂ ਹੁੰਦੀ ਹੈ ਕਿ ਬੱਚੇ ਜਦੋਂ ਆਪਣਾ ਏਮ ਦੱਸਦੇ ਨੇ, ਖਾਸ ਕਰਕੇ ਸੱਤਵੀਂ ਅੱਠਵੀਂ ਦੇ ਬੱਚੇ ਜਿਹੜੇ ਏਮ ਦੱਸਦੇ ਆ ਕਿ ਅਸੀਂ ਵੱਡੇ ਹੋ ਕੇ ਡਾਕਟਰ ਬਣਨਾ ਹੈ, ਜੱਜ ਬਣਨਾ ਹੈ, ਆਈਪੀਐਸ ਬਣਨਾ ਹੈ, ਤਾਂ ਇਹ ਬੜੀ ਵੱਡੀ ਗੱਲ ਹੁੰਦੀ ਹੈ। ਸੋ ਇੱਥੋਂ ਮਿਆਰ ਸਿੱਖਿਆ ਦਾ ਪਤਾ ਲੱਗ ਜਾਂਦਾ ਹੈ। ਤਾਂ ਅੱਜ ਉਸੇ ਸਕੂਲ ਦੇ ਵਿੱਚ ਖੜੇ ਆ, ਬੱਚਿਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਜਿਨ੍ਹਾਂ ਬੱਚਿਆਂ ਦੇ ਨਾਲ ਸੀਐਮ ਮਾਨ ਨੇ ਖੁਦ ਗੱਲਬਾਤ ਕੀਤੀ ਹੈ, ਬੂਸਟ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਮੋਟੀਵੇਟ ਕਰਨ ਦੀ ਵੀ। ਤਾਂ ਇਹ ਅਸੀਂ ਕਲਾਸ ਦੇ ਵਿੱਚ ਹਾਜ਼ਰ ਹੁੰਨੇ ਆ, ਤਾਂ ਪੀਰੀਅਡ ਚੱਲ ਰਿਹਾ ਬੱਚਿਆਂ ਦਾ ਵੀ, ਦੇਖ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਤਾਂ ਬਹੁਤ ਸੋਹਣੀ ਯੂਨੀਫਾਰਮ ਬੱਚਿਆਂ ਨੇ ਪਾਈ ਹੋਈ ਹੈ। ਜਿਵੇਂ ਮਾਨ ਸਰਕਾਰ ਵੀ ਕਹਿੰਦੀ ਹੈ ਕਿ ਯੂਨੀਫਾਰਮਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ ਪ੍ਰੋਪਰ, ਜਿਹੜਾ ਕਲਾਸ ਦੇ ਵਿੱਚ ਸਿਟਿੰਗ ਅਰੇਂਜਮੈਂਟ ਜਿਹੜਾ ਹੈ, ਡੈਸਕ ਵਗੈਰਾ ਉਹ ਪ੍ਰੋਪਰ ਦਿੱਤੇ ਜਾਣਗੇ। ਹੁਣ ਤਾਂ ਬੱਸਸ ਜਿਹੜੀਆਂ ਨੇ ਉਹ ਵੀ ਚਲਾ ਦਿੱਤੀਆਂ ਜਾਣਗੀਆਂ। ਤਾਂ ਇਹ ਬੱਚੇ ਆਪਣਾ ਕੰਮ ਕਰ ਰਹੇ ਨੇ, ਪੀਰੀਅਡ ਲੱਗ ਰਿਹਾ ਹੈ। ਬੱਚਿਓ ਕਿਵੇਂ ਹੋ, ਠੀਕ ਠਾਕ ਹੋ? ਠੀਕ ਹੈ। ਕੱਲ ਸੀਐਮ ਮਾਨ ਦੇ ਵੱਲੋਂ ਚੈਕਿੰਗ ਕੀਤੀ ਗਈ ਸੀ, ਤੁਹਾਡੇ ਨਾਲ ਗੱਲਬਾਤ ਕੀਤੀ ਗਈ, ਕਿਵੇਂ ਲੱਗਿਆ? ਠੀਕ ਲੱਗਿਆ ਸਾਰਿਆਂ ਨੂੰ? ਹਾਂਜੀ। ਠੀਕ ਹੈ। ਉਹ ਕਿਹੜੇ ਬੱਚੇ ਸੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਸੀਐਮ ਸਾਹਿਬ ਨੇ ਖੁਦ? ਅੱਛਾ ਅੱਛਾ, ਤੁਸੀਂ ਹੋ? ਕੀ ਨਾਮ ਕੀ ਤੁਹਾਡਾ?
ਮੁਸਕਾਨ ਖਾਨ।
ਮੁਸਕਾਨ। ਤੇ ਕੀ ਕਹਿੰਦੇ ਕੱਲ ਸੀਐਮ ਸਾਹਿਬ ਨੇ ਖੁਦ, ਹਨਾ, ਮੁੱਖ ਮੰਤਰੀ ਨੇ ਉਹ ਗੱਲਬਾਤ ਕੀਤੀ, ਇੱਕ ਤਾਂ ਪਹਿਲੀ ਵਾਰੀ ਹੋਇਆ ਹੋਣਾ ਇਸ ਸਕੂਲ ਦੇ ਵਿੱਚ, ਕਿਵੇਂ ਦਾ ਲੱਗਾ?
ਮੈਨੂੰ ਜੀ ਪਹਿਲਾਂ ਯਕੀਨ ਹੀ ਨਹੀਂ ਹੋਇਆ ਕਿ ਮੈਂ ਸੀਐਮ ਸਿੰਘ ਨਾਲ ਗੱਲ ਕਰ ਰਹੀ ਹਾਂ। ਉਹਨਾਂ ਨੂੰ ਦੇਖ ਕੇ ਮੈਂ ਤਾਂ ਹੈਰਾਨੀ ਹੋਈ ਤੇ ਬਾਅਦ ਚ ਮੈਨੂੰ ਬਹੁਤ ਵਧੀਆ ਲੱਗਿਆ। ਉਹਨਾਂ ਦਾ ਸੁਭਾਅ ਸੀਐਮ ਵਾਲਾ ਨਹੀਂ, ਮਤਲਬ ਆਮ ਆਦਮੀ ਵਰਗਾ, ਬਹੁਤ ਚੰਗੇ ਲੱਗਿਆ ਜੀ ਮੈਨੂੰ।
ਹਾਂ, ਮਤਲਬ ਜਿੱਦਾਂ ਆਮ ਹੀ ਕਲਾਸ ਦੇ ਵਿੱਚ ਸਰ ਹੁੰਦੇ
ਐਕਣਾ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਉਹਨਾਂ ਨੇ ਮੇਰੇ ਤੇ ਕੁਝ ਸਵਾਲ ਪੁੱਛੇ, ਮੈਂ ਉਹਨਾਂ ਦੇ ਜਵਾਬ ਦਿੱਤੇ ਤੇ ਬਾਅਦ ਚ ਉਹਨੇ ਮਤਲਬ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਤੁਸੀਂ ਬਣਨਾ ਤੇ ਤੁਸੀਂ ਬਣ ਸਕਦੇ ਹੋਗੇ, ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ।
ਜੇਕਰ ਅਸੀਂ ਪੜ੍ਹਾਈ ਦੀ ਗੱਲ ਕਰਦੇ ਹਾਂ, ਹਨਾ, ਪਹਿਲਾਂ ਕਿਹਾ ਜਾਂਦਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਆ, ਠੀਕ ਠਾਕ ਜੀ ਹੈ, ਮਾਸਟਰ ਜਿਹੜੇ ਆ ਉਹ ਆਪਣਾ ਮੌਜ ਮਸਤੀ ਕਰਦੇ ਆ, ਬੱਚੇ ਆਪਣੀ ਕਰਦੇ ਆ। ਹੁਣ ਕਿਵੇਂ ਦਾ ਬਦਲਿਆ ਸਿਸਟਮ?
ਬਹੁਤ ਵਧੀਆ ਜੀ। ਸਾਡੇ ਸਕੂਲ 'ਚ ਤਾਂ ਸਾਰੇ ਟੀਚਰ ਬਹੁਤ ਵਧੀਆ ਸਾਨੂੰ ਪੜ੍ਹਾਉਂਦੇ ਆ ਤੇ ਸਾਡਾ ਮਤਲਬ ਜੀ ਸਾਨੂੰ ਮਤਲਬ ਸੇਵਾ ਵੀ ਕਰਦੇ ਹਾਂ ਅਸੀਂ ਸੇ- ਉਹਨਾਂ ਦੇ ਟੀਚਰਾਂ ਦੀ, ਵਧੀਆ ਹੁੰਦੇ ਆ ਪੜ੍ਹਾਉਣ ਵਿੱਚ ਵੀ। ਸਾਡਾ ਸਕੂਲ ਜੀ ਬਹੁਤ ਵਧੀਆ ਪੜ੍ਹਨੇ 'ਚ ਤਾਂ ਜੇ ਅਸੀਂ ਮੈਂ ਕਹਿ ਜੀ ਮੈਂ ਆਈਏਐਸ ਬਣਨਾ ਤੇ ਮੇਰਾ ਸੁਪਨਾ ਪੂਰਾ ਕਰਨਾ ਚਾਹੁੰਦੀ ਹਾਂ।
ਕੀ ਬਣਨਾ ਕੀ ਵੱਡੇ ਹੋ ਕੇ?
ਮੈਂ ਸੀਐਮ ਸਰ ਨੂੰ ਵੀ ਦੱਸਿਆ ਸੀ ਕਿ ਮੈਂ ਆਈਏਐਸ ਬਣਨਾ, ਉਹਨਾਂ ਨੇ ਮੈਨੂੰ ਵਧਾਈ ਵੀ ਦਿੱਤੀ ਤੇ ਉਹਨਾਂ ਨੇ ਸੀਐਮ ਜਿਹੜੇ ਆਈਏਐਸ ਮੈਮ ਸੀ ਉਹਨਾਂ ਨਾਲ ਮੈਨੂੰ ਮਿਲਾਇਆ ਤੇ ਮੈਨੂੰ ਬਹੁਤ ਚੰਗਾ ਲੱਗਿਆ ਤੇ ਉਹਨਾਂ ਨੇ ਵਧਾਈਆਂ ਵੀ ਦਿੱਤੀ। ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਅਸੀਂ ਸਾਰੇ ਖੁੱਲ੍ਹ ਕੇ ਬਿਆਨ ਕਰਤੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਬਹੁਤ ਵਧੀਆ।
ਬਿਲਕੁਲ ਸਹੀ ਚੱਲ ਰਿਹਾ। ਓਕੇ। ਅੱਛਾ, ਬੱਸਾਂ ਵੀ ਕਹਿੰਦੇ ਲਾ ਦੇਣੀਆਂ ਵਾ ਤੁਹਾਡੇ ਹਨਾ ਸਕੂਲਾਂ ਦੇ ਵਿੱਚ, ਤਾਂ ਕਿੱਥੋਂ ਆਉਂਦੇ ਹੋ ਤੁਸੀਂ, ਕਿੰਨੇ ਕਿਲੋਮੀਟਰ ਦੂਰ ਹੈ?
ਜੀ, ਮੈਂ ਤਾਂ ਇੱਕ ਕਿਲੋਮੀਟਰ ਦੂਰ ਰੁੜਕੀ ਤੋਂ ਆਉਂਦੀ ਹਾਂ ਜੀ।
ਅੱਛਾ, ਹੁਣ ਬੱਸਸ ਲੱਗ ਜਾਣਗੀਆਂ, ਫਿਰ ਹੋਰ ਆਸਾਨੀ ਹੋ ਜਾਣੀ ਹੈ ਨਾ।
ਹਾਂਜੀ। ਹਾਂਜੀ, ਬਹੁਤ ਆਸਾਨੀ ਹੋ ਜਾਣਗੀ। ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਵਾਸਤੇ ਬੱਸਾਂ ਲਵਾਉਣਗੇ ਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਹਾਂ, ਤਾਂ ਇਹ ਬੱਚਿਆਂ ਦਾ ਕੌਨਫੀਡੈਂਸ ਤੁਸੀਂ ਦੇਖ ਸਕਦੇ ਹੋ ਔਰ ਸੀਐਮ ਸਾਹਿਬ ਖੁਦ ਕਹਿੰਦੇ ਆ ਕਿ ਬੱਚਿਆਂ ਨੂੰ ਸੈਲਫ ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਅਸੀਂ ਕੁਝ ਲਾਈਫ ਦੇ ਵਿੱਚ ਕਰਨਾ ਹੈ। ਤਾਂ ਵਾਕਿਆ ਹੀ ਜਿੱਦਣ ਇਹ ਸੈਲਫ ਕੌਨਫੀਡੈਂਸ ਬੱਚਿਆਂ ਦੇ ਵਿੱਚ ਆ ਜਾਂਦਾ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਫਿਰ ਹੋਰ ਕਿਸੇ ਬੂਸਟ ਅਪ ਦੀ ਲੋੜ ਪੈਂਦੀ ਹੈ, ਕਿਉਂਕਿ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਤਾਂ ਇਹ ਵੀ ਬੱਚੇ ਦੇ ਨਾਲ ਗੱਲਬਾਤ ਕੀਤੀ ਹੈ। ਬੇਟਾ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਮੰਨਤ ਭੰਗੂ ਆ ਜੀ।
ਤਾਂ ਕੱਲ ਫਿਰ ਗੱਲਬਾਤ ਹੋਈ ਹੈ ਸੀਐਮ ਸਾਹਿਬ ਦੇ ਨਾਲ, ਕੀ ਕਿਹਾ ਉਹਨਾਂ ਨੇ?
ਜੀ ਹਾਂਜੀ, ਮੇਰੀ ਗੱਲ ਹੋਈ ਸੀ ਉਹਨਾਂ ਨਾਲ ਜੀ। ਉਹ ਆਏ ਇੱਕੋ ਦਮ, ਮਤਲਬ ਪਹਿਲਾਂ ਤਾਂ ਜੀ ਵਿਸ਼ਵਾਸ ਹੀ ਨਹੀਂ ਹੋਇਆ ਵੀ ਉਹੀ ਆ ਜੀ। ਮੈਨੂੰ ਤਾਂ ਬੜਾ ਵਧੀਆ ਲੱਗਿਆ। ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਮੈਨੂੰ ਪੁੱਛਿਆ ਵੀ ਤੁਹਾਡਾ ਪਿੰਡ ਕਿੰਨੀ ਕੁ ਦੂਰ ਆ, ਵੀ ਤੁਸੀਂ ਕਿਵੇਂ ਆਉਂਦੇ ਹੋ। ਮੈਂ ਕਿਹਾ ਮੇਰਾ ਪਿੰਡ ਕਾਲੇ ਮਾਜਰਾ ਕਿ ਤਿੰਨ ਚਾਰ ਕਿਲੋਮੀਟਰ ਦੂਰ ਆ, ਵੀ ਅਸੀਂ ਸਾਈਕਲ ਪਰ ਆਉਂਦੇ ਹਾਂ। ਉਹ ਕਹਿੰਦੇ ਵੀ ਸਾਈਕਲ ਪਰ ਕੋਈ ਦਿੱਕਤ ਹੁੰਦੀ ਆ ਜੀ? ਮੈਂ ਕਿਹਾ ਵੀ ਹਾਂਜੀ, ਵੀ ਸਾਨੂੰ ਦਿੱਕਤ ਤਾਂ ਹੁੰਦੀ ਆ, ਵੀ ਠੰਡ ਦੇ ਵਿੱਚ ਕਈ ਵਾਰੀ ਪੈਂਚਰ ਵਗੈਰਾ ਹੋ ਜਾਂਦਾ ਸਾਈਕਲ ਵੀ, ਫਿਰ ਬਹੁਤ ਦਿੱਕਤ ਹੁੰਦੀ ਆ। ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਵਾਸਤੇ ਬੱਸਾਂ ਵੀ ਲਗਾਈਆਂ ਜਾਣਗੀਆਂ ਜੀ। ਫਿਰ ਉਹ ਕਹਿੰਦੇ ਵੀ ਤੁਹਾਨੂੰ ਯੂਨੀਫਾਰਮ ਮਿਲਦੀ ਆ ਜੀ? ਅਸੀਂ ਕਿਹਾ ਵੀ ਸਾਨੂੰ ਯੂਨੀਫਾਰਮ ਨਹੀਂ ਮਿਲਦੀ, ਵੀ ਏਟਥ ਤੱਕ ਹੀ ਮਿਲਦੀ ਆ ਜੀ। ਉਹ ਕਹਿੰਦੇ ਫਿਰ ਤੁਹਾਨੂੰ ਇਸ ਸਾਲ ਯੂਨੀਫਾਰਮ ਵੀ ਦਵਾਈ ਜਾਊਗੀ ਜੀ।
ਹੂੰ
ਜੀ ਫਿਰ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ ਜੀ? ਮੈਂ ਕਿਹਾ ਵੀ ਮੈਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੀ ਹਾਂ ਜੀ। ਉਹ ਕਹਿੰਦੇ ਵੀ ਤੁਸੀਂ ਵਧੀਆ ਪੜ੍ਹਨਾ ਜੀ। ਮੈਂ ਸਪੋਰਟਸ ਦੇ, ਮੈਂ ਕਿਹਾ ਜੀ ਵੀ ਮੈਂ ਸਪੋਰਟਸ ਦੇ ਵਿੱਚ ਆ, ਵੀ ਮੈਂ ਪੰਜਾਬ ਪੁਲਿਸ ਵਿੱਚ ਭਰਤੀ ਹੋਣਾ। ਉਹ ਕਹਿੰਦੇ ਤੁਸੀਂ ਵਧੀਆ ਪੜ੍ਹਨਾ, ਵਧੀਆ ਖੇਲਣਾ ਅਤੇ ਤੁਸੀਂ ਹੋ ਕਰ ਜਿਹੜਾ ਤੁਹਾਡਾ ਸੁਪਨਾ ਤੁਸੀਂ ਸਾਕਾਰ ਕਰ ਸਕਦੇ ਹੋ ਜੇ ਤੁਸੀਂ ਵਧੀਆ ਕਰੋਗੇ।
ਹੂੰ ਤੇ ਵਧੀਆ ਲੱਗਿਆ ਗੱਲਬਾਤ ਕਰਕੇ? ਕੋਈ ਇਹ ਤਾਂ ਨਹੀਂ ਵੀ ਪਤਾ ਨਹੀਂ ਕੌਣ ਆ ਗਿਆ, ਵੱਡੇ ਸਰ ਆ ਗਏ ਹੈ ਜਾਂ ਕੁਛ ਇਦਾਂ ਦਾ?
ਨਹੀਂ ਸਰ, ਉਹ ਸਾਡੇ ਨਾਲ ਬਹੁਤ ਫਰੈਂਡਲੀ ਹੋ ਕੇ ਗੱਲ ਕਰ ਰਹੇ ਸੀ, ਵੀ ਇੰਨਾ ਵੀ ਉਹ ਨਹੀਂ ਲੱਗਿਆ ਹੈਗਾ ਵੀ ਹਾਂ ਕੋਈ ਉਹ ਬਹੁਤ ਉਹ ਆ ਗਏ ਜਾਂ ਫਿਰ ਉਹ ਬਹੁਤ ਪਿਆਰ ਨਾਲ ਸਾਡੇ ਨਾਲ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ, ਮੈਨੂੰ ਤਾਂ ਬੜਾ।
ਹੁਣ ਸਕੂਲ ਦਾ ਮਾਹੌਲ ਕਿਵੇਂ ਦਾ ਹੈ? ਟੀਚਰ ਸਾਰੇ ਸਪੋਰਟਿਵ ਨੇ? ਜੇਕਰ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਬਾਕੀ ਸਾਰਾ ਕੁਝ ਪ੍ਰੋਪਰ ਹੈ, ਬਹਿਣ ਲਈ ਅਰੇਂਜਮੈਂਟ ਵਗੈਰਾ ਸਭ ਓਕੇ ਹੈ?
ਹਾਂਜੀ ਸਰ, ਸਾਰਾ ਕੁਛ ਓਕੇ ਆ। ਸਾਨੂੰ ਸਾਡੇ ਟੀਚਰਸ ਤਾਂ ਬਹੁਤ ਵਧੀਆ ਨੇ ਉਰੇ, ਕੋਈ ਦਿੱਕਤ ਨਹੀਂ ਹੈਗੀ।
ਹੂੰ ਅੱਛਾ, ਪੁਲਿਸ ਦੇ ਵਿੱਚ ਭਰਤੀ ਹੋਣਾ, ਫਿਰ ਵੱਡੇ ਅਫਸਰ ਬਣਨਾ ਹੈ।
ਹਾਂਜੀ।
ਠੀਕ ਹੈ। ਹੁਣ ਵਧੀਆ ਹੈ ਸਰਕਾਰੀ ਸਕੂਲ ਦੀ ਪੜ੍ਹਾਈ ਹੈ, ਓਕੇ ਹੈ, ਰਿਪੋਰਟ ਹੈ ਪੂਰੀ?
ਹਾਂਜੀ, ਪੂਰੀ ਓਕੇ ਰਿਪੋਰਟ ਹੈ ਜੀ, ਬਹੁਤ।
ਤਾਂ ਬਿਲਕੁਲ ਬੱਚਿਆਂ ਦਾ ਕੌਨਫੀਡੈਂਸ ਦੇਖ ਸਕਦੇ ਹੋ ਤੁਸੀਂ, ਜਿਵੇਂ ਬੱਚੇ ਕਹਿੰਦੇ ਨੇ ਕਿ ਅਸੀਂ ਤਾਂ ਆਹ ਵੱਡੇ ਹੋ ਕੇ ਬਣਨਾ, ਕਿਸੇ ਨੇ ਡਾਕਟਰ ਬਣਨਾ। ਤਾਂ ਇੱਥੇ ਹੋਰ ਵੀ ਬੱਚੇ ਹੈ। ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਏਕਮਪ੍ਰੀਤ ਕੌਰ ਆ।
ਤਾਂ ਏਕਮ, ਕਿਵੇਂ ਲੱਗ ਰਿਹਾ ਅੱਜ ਤੁਸੀਂ ਉਸ ਸਕੂਲ ਦੇ ਵਿੱਚ ਪੜ੍ਹ ਰਹੇ ਆ ਜਿੱਥੇ ਅਚਾਨਕ ਦੌਰਾ ਕੀਤਾ ਗਿਆ ਹੈ ਹਨਾ ਸੀਐਮ ਮਾਨ ਦੇ ਵੱਲੋਂ, ਤਾਂ ਸਟੱਡੀ ਨੂੰ ਲੈ ਕੇ ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ, ਹੁਣ ਸਕੂਲ ਦੇ ਵਿੱਚ ਐਨ ਵਧੀਆ ਸਟੱਡੀ ਕਰਵਾਈ ਜਾਂਦੀ ਹੈ?
ਹਾਂਜੀ, ਬਹੁਤ ਵਧੀਆ ਸਟੱਡੀ ਹੁੰਦੀ ਹੈ, ਟੀਚਰਸ ਵੀ ਬਹੁਤ ਵਧੀਆ ਪੜ੍ਹਾਉਂਦੇ ਆ, ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਹੋਰ ਤਰੀਕੇ ਨਾਲ, ਸਾਰੇ ਵਧੀਆ ਪੜ੍ਹਾਉਂਦੇ ਆ।
ਹੂੰ ਤਾਂ ਕਿੱਥੋਂ ਆਉਂਦੇ ਹੋ, ਕਿੰਨੀ ਕੁ ਦੂਰ ਤੋਂ ਆਉਂਦੇ ਹੋ?
ਹਾਂਜੀ। ਮੈਂ ਚੱਕਲਾਂ ਤੋਂ ਆਉਂਦੀ ਹਾਂ ਜੀ, ਸਾਢੇ ਡੇਢ ਕਿਲੋਮੀਟਰ ਆ।
ਤਾਂ ਹੁਣ ਤੱਕ ਇਹਦੇ ਬੱਸਾਂ ਵੀ ਲੱਗ ਜਾਣੀਆਂ, ਸਗੋਂ ਵਧੀਆ ਹੈ।
ਹਾਂਜੀ, ਬਹੁਤ ਵਧੀਆ ਜੀ, ਵਧੀਆ ਔਖਾ ਸੌਖਾ ਹੋਊਗਾ ਕਿਉਂਕਿ ਗਰਮੀ ਸਰਦੀਆਂ ਵਿੱਚ ਕਈ ਵਾਰ ਜਾਂਦੇ, ਕਈ ਵਾਰ ਠੰਡ ਲੱਗਦੀ ਆ, ਧੁੰਦ ਹੁੰਦੀ ਆ, ਗਰਮੀਆਂ ਵਿੱਚ ਕਈ ਵਾਰ ਧੁੱਪ ਲੱਗਦੀ ਆ, ਵਾਪਸ ਜਾਂਦੇ ਆ। ਬਹੁਤ ਵਧੀਆ ਹੋਊਗਾ ਜੇ ਉਹਨਾਂ ਨੇ ਬੱਸਾਂ ਲਵਾਤੀਆਂ।
ਟੀਚਰ ਵਧੀਆ ਪੂਰੇ ਸਪੋਰਟਿਵ ਨੇ ਹੁਣ?
ਹਾਂਜੀ, ਪੂਰੇ ਸਪੋਰਟਿਵ ਨੇ, ਟੀਚਰ ਬਹੁਤ ਵਧੀਆ ਨੇ ਜੀ।
ਕੀ ਬਣਨਾ ਵੱਡੇ ਹੋ ਕੇ?
ਮੈਂ ਮੈਥ ਟੀਚਰ।
ਅੱਛਾ, ਮੈਂ ਟੀਚਰ ਬਣਨਾ ਹੈ।
ਹਾਂਜੀ।
ਆਪਣੇ ਮੈਥ ਵਾਲੇ ਸਰ ਨਾਲ ਬਣਦੀ ਪੂਰੀ ਟੀਚਰ ਦੇ ਨਾਲ?
ਹਾਂਜੀ, ਬਹੁਤ ਬਣਦੀ ਹੈ ਜੀ, ਬਹੁਤ ਵਧੀਆ ਨੇ।
ਹੈਂ, ਪੂਰੇ ਤੇਜ਼ ਹੋ ਮੈਥ 'ਚ?
ਹਾਂਜੀ, ਠੀਕ ਆ ਜੀ।
ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਬੱਚਿਆਂ ਦਾ ਕਿ ਮੈਂ ਮੈਥ ਟੀਚਰ ਬਣਨਾ, ਤਾਂ ਵਧੀਆ ਹੈ। ਤਾਂ ਬਿਲਕੁਲ ਤੁਹਾਨੂੰ ਬਿਲਡਿੰਗ ਵੀ ਦਿਖਾਵਾਂਗੇ, ਜਿਵੇਂ ਸੀਐਮ ਮਾਨ ਨੇ ਕਿਹਾ ਕਿ ਇਨਫਰਾਸਟ੍ਰਕਚਰ ਵੀ ਪੂਰਾ ਬਦਲ ਦਾਂਗੇ। ਜੇਕਰ ਡੈਸਕ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਵੀ ਪ੍ਰੋਪਰ ਹੁਣ ਕਮੀ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ, ਨਾ ਤਾਂ ਬੱਚਿਆਂ ਦੇ ਅ, ਜਿਹੜੀਆਂ ਸਕੂਲ ਵਰਦੀਆਂ ਨੇ ਉਹਨਾਂ 'ਚ ਕੋਈ ਕਮੀ ਆਉਣ ਦਿੱਤੀ ਜਾਏਗੀ ਔਰ ਨਾ ਹੀ ਅ, ਹੋਰ ਕਿਸੇ ਵੀ ਚੀਜ਼ ਦੇ ਵਿੱਚ। ਤਾਂ ਬਿਲਕੁਲ ਇਹ ਅੱਠਵੀਂ ਕਲਾਸ ਹੈ ਨਾ? ਹਾਂ, ਕਿਵੇਂ ਹੋ ਬੱਚਿਓ? ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਤੁਸੀਂ? ਠੀਕ ਹੈ। ਕੱਲ ਤੁਹਾਡੇ ਸਕੂਲ ਦੇ ਵਿੱਚ ਸੀਐਮ ਸਾਹਿਬ ਆਏ ਸੀ, ਮੁੱਖ ਮੰਤਰੀ, ਕਿਵੇਂ ਦਾ ਲੱਗਾ? ਵਧੀਆ ਲੱਗਾ? ਉੱਚੀ ਦੇ ਨਹੀਂ ਦੱਸਦੇ। ਕਿਹਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ? ਅੱਛਾ, ਹਾਂ, ਤੁਹਾਡਾ ਕੀ ਨਾਮ ਹੈ ਬੱਚਾ?
ਸਰ, ਮੇਰਾ ਨਾਮ ਅਰਨਪ੍ਰੀਤ ਕੌਰ ਹੈ।
ਅਰੁਣਪ੍ਰੀਤ ਕੌਰ ਹੈ, ਠੀਕ ਹੈ। ਤਾਂ ਕਿਵੇਂ ਦਾ ਲੱਗਾ ਫਿਰ ਕੱਲ ਸੀਐਮ ਸਾਹਿਬ ਖੁਦ ਆਣ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਨਾ, ਕਿਵੇਂ ਦਾ? ਕੋਈ ਇਹ ਤਾਂ ਨਹੀਂ ਪਤਾ ਨਹੀਂ ਕਿਹੜਾ ਵੱਡਾ ਅਫਸਰ ਆ ਗਿਆ?
ਸਰ, ਜੇ ਕੋਈ ਪਿੰਡ ਦਾ ਹੁੰਦਾ ਆ, ਉਹਨਾਂ ਦਾ ਚੱਲ ਆਮ ਜਿਹੀ ਗੱਲ ਆ, ਜਦੋਂ ਬਟ ਪੂਰੇ ਪੰਜਾਬ ਦਾ ਸੀ ਐਮ ਕੋਈ ਮਿਲਦਾ, ਉਦੋਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੁੰਦੀ ਆ। ਮੈਨੂੰ ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ।
ਡਰ ਤਾਂ ਨਹੀਂ ਲੱਗਾ?
ਲੱਗਿਆ ਸੀ।
ਕਿੰਨਾ ਕੁ ਲੱਗਾ?
ਥੋੜ੍ਹਾ ਜਿਹਾ।
ਕਹਿੰਦੇ ਤੁਸੀਂ ਜੱਜ ਬਣਨਾ ਆ।
ਹਾਂਜੀ।
ਏਡਾ ਵੱਡਾ ਖਾਬ ਹੁਣੇ ਹੀ ਅੱਠਵੀਂ ਕਲਾਸ ਦੇ ਵਿੱਚ ਕਿਵੇਂ ਦੇਖ ਲਿਆ?
ਸਰ, ਇਹ ਮੇਰਾ ਸੁਪਨਾ ਹੈ ਵੀ ਮੈਂ ਜੱਜ ਹੀ ਬਣਨਾ।
ਕਿਹਨੂੰ ਦੇਖਿਆ ਕੋਈ ਰਿਸ਼ਤੇਦਾਰੀ ਚ ਹੈ ਜਾਂ ਕਿਵੇਂ? ਫਿਰ ਇਹ ਮਨ 'ਚ ਖਿਆਲ ਕਿੱਦਾਂ ਹੁੰਦਾ? ਇੱਕ ਤਾਂ ਹੁੰਦਾ ਨਾ ਮੈਂ ਟੀਵੀ ਦੇਖਿਆ, ਫਿਲਮ ਦੇਖੀ, ਮੈਨੂੰ ਪਤਾ ਲੱਗਾ ਵੀ ਭਾਈ ਮੈਂ ਜੱਜ ਬਣਨਾ, ਹਨਾ? ਤੁਸੀਂ ਕਿੱਦਾਂ ਇਹ ਸੁਪਨਾ ਸੰਜੋਇਆ?
ਸਰ, ਨਹੀਂ, ਮੈਂ ਕੋਈ ਟੀ ਵੀ 'ਚ ਨਹੀਂ ਦੇਖਿਆ, ਨਾ ਕੋਈ ਰਿਸ਼ਤੇਦਾਰ ਵਿੱਚ, ਮੈਨੂੰ ਇੱਦਾਂ ਪਤਾ ਨਹੀਂ ਹੈਗਾ। ਬਟ ਜਦੋਂ ਨਾ ਕਹਿੰਦੇ ਸੀਗੇ, ਜਦੋਂ ਮੈਂ ਸੁਣਿਆ ਸੀਗਾ ਕਿਸੇ ਤੋਂ ਕਿ ਕੋਈ ਅਗਰ ਕੇਸ ਹੁੰਦਾ ਤਾਂ ਪਹਿਲਾਂ ਉਹਨੂੰ ਪੁਲਿਸ ਕੋਲ ਲੈ ਕੇ ਜਾਂਦੇ ਆ, ਉਸ ਤੋਂ ਬਾਅਦ ਜੱਜ ਤੋਂ ਇਹਦਾ ਇਨਸਾਫ ਦਿਵਾਉਂਦੇ ਆ। ਸਰ, ਮੈਂ ਉਹ ਚਾਹੁੰਦੀ ਹਾਂ ਕਿ ਮੈਂ ਵੀ ਇੱਦਾਂ ਬਣਾ। ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਵੱਡੀ ਹੋ ਕੇ ਜੱਜ ਹੀ ਬਣੂੰਗੀ।
ਆ ਕਿਆ ਬਾਤ ਹੈ। ਤਾਂ ਬੱਚੀ ਹੁਣੇ ਕਹਿੰਦੀ ਵੀ ਜੇ ਕੋਈ ਕ੍ਰਾਈਮ ਕਰਦਾ ਪਹਿਲਾਂ ਪੁਲਿਸ ਕੋ ਖੜੀਦਾ ਆ, ਫਿਰ ਉਹਦੀ ਪੇਸ਼ੀ ਹੁੰਦੀ ਹੈ। ਤਾਂ ਇਹ ਤਾਂ ਪੁੱਤ ਤੂੰ ਹੁਣੇ ਲਾਅ ਕਰਨ ਲੱਗ ਪਈ, ਮੈਨੂੰ ਲੱਗਦਾ ਅੱਠਵੀਂ ਦੇ ਵਿੱਚ ਹੀ ਹੈ, ਜਿੰਨੀ ਤੂੰ ਜਾਣਕਾਰੀ ਚੱਕੀ ਹੈ।
ਨਹੀਂ, ਮੈਂ ਆਪਣੇ ਪੇਰੈਂਟਸ ਤੋਂ ਵੀ ਪੁੱਛਦੀ ਹੁੰਦੀ ਹਾਂ, ਟੀਚਰਸ ਤੋਂ ਵੀ ਪੁੱਛਦੀ ਹੁੰਦੀ ਹਾਂ, ਬਾਕੀ ਮੈਨੂੰ ਖੁਦ ਵੀ ਬੁੱਕਾਂ ਤੋਂ ਪਤਾ ਲੱਗ ਜਾਂਦਾ।
ਤਾਂ ਹੁਣ ਅ, ਹੁਣ ਕੀ ਜ਼ਿਆਦਾ ਮਨ ਕਿਹੜੇ ਸਬਜੈਕਟ ਦੇ ਵਿੱਚ ਹੈ?
S S T.
ਅੱਛਾ, ਐਸਐਸਟੀ ਦੇ ਵਿੱਚ ਹੈ।
ਹਾਂਜੀ।
ਠੀਕ ਹੈ। ਹੋਰ ਕੋਈ ਕਮੀ ਪੇਸ਼ੀ ਤਾਂ ਨਹੀਂ ਆਉਂਦੀ? ਹੁਣ ਕਿਵੇਂ ਹੁਣ ਕਿਵੇਂ ਦੇਖਦੇ ਹੋ, ਟੀਚਰ ਸਾਰੇ ਪ੍ਰੋਪਰ ਪੜ੍ਹਾਉਂਦੇ ਆ, ਟਾਈਮਿੰਗ ਵਗੈਰਾ ਕਿਵੇਂ ਹੈ ਸਕੂਲ ਦੀ, ਓਕੇ ਹੈ?
ਹਾਂਜੀ, ਸਕੂਲ ਤਾਂ ਬਹੁਤ ਵਧੀਆ, ਟੀਚਰਸ ਵੀ ਬਹੁਤ ਵਧੀਆ ਪੜ੍ਹਾਉਂਦੇ ਨੇ।
ਗਰਾਊਂਡ ਵੀ ਬਹੁਤ ਵੱਡਾ ਸਕੂਲ ਦਾ, ਜਿਹਦੇ ਵਿੱਚ ਅਸੀਂ ਖੇਡਦੇ ਹਾਂ ਫੁੱਟਬਾਲ।
ਅੱਛਾ, ਹੁਣ ਖੇਡਦੇ ਹੋ?
ਹਾਂਜੀ।
ਠੀਕ ਹੈ, ਕੋਈ ਖੇਡਾਂ ਵੱਲ ਧਿਆਨ ਕਿੰਨਾ ਕੁ ਹੈ?
ਉਹ ਵੀ ਠੀਕ ਆ ਜੀ, ਮੈਂ ਫੁੱਟਬਾਲ ਵਿੱਚ ਆ, ਅੰਡਰ ਫੋਰਟੀਨ।
ਅੱਛਾ, ਮਤਲਬ ਹੁਣ ਖੇਡਦੇ ਹੋ ਪ੍ਰੋਪਰ ਤੁਸੀਂ ਪੂਰਾ, ਹੈ ਨਾ?
ਹਾਂਜੀ।
ਠੀਕ ਹੈ, ਤੇ ਕਿੰਨੀ ਕੁ ਦੂਰ ਤੋਂ ਆਉਂਦੇ? ਕਿਉਂਕਿ ਹੁਣ ਕਹਿੰਦੇ ਬੱਸਾਂ ਵੀ ਚਲਾ ਦੇਣੀਆਂ, ਬੜਾ ਔਖ ਹੁੰਦਾ ਸੀ ਬੱਚਿਆਂ ਨੂੰ, ਖਾਸ ਕਰਕੇ ਬੱਚੇ ਲੇਟ ਵੀ ਹੋ ਜਾਂਦੇ, ਕਿਸੇ ਨੇ ਆਟੋ ਤੇ ਆਉਣਾ, ਕਿਸੇ ਨੇ ਪ੍ਰਾਈਵੇਟ ਬੱਸਾਂ ਤੇ ਆਉਣਾ। ਹੁਣ ਤਾਂ ਕਹਿੰਦੇ ਸਰਕਾਰੀ ਸਕੂਲਾਂ ਨੂੰ ਵੀ ਬੱਸਾਂ ਲੱਗਣਗੀਆਂ।
ਹਾਂਜੀ, ਮੈਂ ਲੁਠੇੜੀ ਪਿੰਡ ਤੋਂ ਹੀ ਆਉਂਦੀ ਆ, ਉਰੀ ਤੋਂ।
ਹੂੰ, ਕਿੰਨੇ ਕੁ ਕਿਲੋਮੀਟਰ ਦੂਰ ਹੈ?
ਥੋੜ੍ਹਾ ਜਿਹਾ ਕੀ ਆ ਜੀ।
ਹੂੰ, ਤੇ ਕਹਿੰਦੇ ਬੱਸਾਂ ਲੱਗ ਜਾਣੀਆਂ, ਵਧੀਆ ਪੂਰਾ ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ।
ਕਹਿੰਦੇ ਬੱਸਾਂ ਲੱਗ ਜਾਣੀਆਂ ਸਰਕਾਰੀ ਸਕੂਲਾਂ ਨੂੰ ਵੀ, ਸਿਰ ਹੁਣ ਸਰਕਾਰੀ ਸਕੂਲ ਦੀਆਂ ਵੀ ਬੱਸਾਂ ਹੋਣਗੀਆਂ।
ਹਾਂਜੀ, ਵਧੀਆ ਲੱਗੂਗਾ, ਚਲੋ ਵਧੀਆ ਲੱਗ ਜਾਣੀ ਆ।
ਹਾਂ, ਤਾਂ ਇਹ ਹੈ ਅਰੁਣਪ੍ਰੀਤ, ਜਿਹਨੇ ਸੁਪਨਾ ਦੇਖਿਆ ਕਿ ਮੈਂ ਜੱਜ ਬਣਨਾ ਹੈ, ਤਾਂ ਸੀਐਮ ਸਾਹਿਬ ਨੇ ਵੀ ਖੁਦ ਇਸ ਬੱਚੀ ਦੀ ਬਹੁਤ ਤਾਰੀਫ ਕੀਤੀ ਹੈ। ਔਰ ਬੜਾ ਵਧੀਆ ਹੁੰਦਾ ਹੈ ਖਾਸ ਤੌਰ ਤੇ ਜਦੋਂ ਸੱਤਵੀਂ, ਅੱਠਵੀਂ, ਛੇਵੀਂ, ਦਸਵੀਂ ਕਲਾਸ ਦੇ ਬੱਚਿਆਂ ਨੂੰ ਹੀ ਪਤਾ ਹੋਵੇ ਕਿ ਅਸੀਂ ਵੱਡੇ ਹੋ ਕੇ ਬਣਨਾ ਕੀ ਹੈ, ਕਿਉਂਕਿ ਇਹ ਸਟੇਜ ਹੈ ਜਿੱਥੋਂ ਬੱਚੇ ਨੇ ਮਿੱਥ ਲਿਆ ਕਿ ਮੈਂ ਵੱਡੇ ਹੋ ਕੇ ਡਾਕਟਰ ਬਣਨਾ, ਆਈਐਸ ਬਣਨਾ, ਪੀਸੀਐਸ ਬਣਨਾ ਹੈ ਜਾਂ ਮੈਂ ਜੱਜ ਬਣਨਾ ਹੈ। ਤਾਂ ਇਹ ਬਹੁਤ ਵਧੀਆ ਗੱਲ ਹੁੰਦੀ ਹੈ, ਫਿਰ ਬੱਚੇ ਦੇ ਵਾਸਤੇ ਰਾਹ ਜਿਹੜੇ ਆ ਹੋਰ ਵੀ ਸੁਖਾਲੇ ਹੋ ਜਾਂਦੇ ਆ। ਹੋਰ ਇੱਧਰ ਮੇਰੇ ਨਾਲ ਇਹ ਲੜਕਾ ਬੈਠਾ ਹੈ, ਉਹਨਾਂ ਦੇ ਨਾਲ ਵੀ, ਹਾਂ, ਇਸ ਬੱਚੀ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਕੀ ਨਾਮ ਹੈ ਬੇਟਾ ਤੁਹਾਡਾ?
ਅਰਸ਼ਪ੍ਰੀਤ ਕੌਰ।
ਕਿਵੇਂ ਲੱਗਾ ਕੱਲ ਸੀਐਮ ਸਾਹਿਬ ਨਾਲ ਮਿਲ ਕੇ?
ਸੋ ਬਹੁਤ ਵਧੀਆ ਲੱਗਿਆ ਸੀ ਐਮ ਸਾਹਿਬ ਨਾਲ ਮਿਲ ਕੇ।
ਕੀ ਆਂਦੇ, ਕੀ ਪੁੱਛਿਆ ਉਹਨਾਂ ਨੇ?
ਉਹਨਾਂ ਨੇ ਡ੍ਰੀਮ ਪੁੱਛਿਆ ਅਤੇ ਮੈਂ ਦੱਸਿਆ ਕਿ ਮੈਂ ਵੱਡੀ ਹੋ ਕੇ ਡਾਕਟਰ ਬਣਨਾ ਚਾਹੁੰਦੀ ਹਾਂ, ਅਤੇ ਉਹਨਾਂ ਨੇ ਫਿਰ ਮੈਨੂੰ ਸਮਝਾਇਆ ਡਾਕਟਰ ਬਣਨ ਵਾਸਤੇ ਮਿਹਨਤ ਕਰਨੀ ਪੈਂਦੀ ਆ, ਪੜ੍ਹਨਾ ਬਸ।
ਇੱਥੇ ਕਿਵੇਂ ਪ੍ਰੋਪਰ ਸਾਰਾ ਕੁਝ ਪੜ੍ਹਾਇਆ ਲਿਖਾਇਆ ਜਾ ਰਿਹਾ, ਪ੍ਰੋਪਰ ਮਿਲ ਰਿਹਾ ਸਾਰਾ ਕੁਝ?
ਹਾਂਜੀ, ਸਭ ਕੁਛ ਮਿਲਦਾ, ਟੀਚਰ ਵੀ ਬਹੁਤ ਵਧੀਆ ਪੜ੍ਹਾਉਂਦੇ ਆ, ਕੋਈ ਕੁਛ ਕਹਿੰਦਾ ਨਹੀਂ, ਪੁੱਛਣਾ ਹੁੰਦਾ ਚੰਗੀ ਤਰ੍ਹਾਂ ਪ੍ਰੋਪਰ ਦੱਸਦੇ ਆ, ਕੋਈ ਡਾਊਟ ਨਹੀਂ, ਸਭ ਕੁਛ ਹੈ ਸਰ।
ਜੇ ਕੋਈ ਕਮੀ ਹੋਵੇ ਵੀ ਇਹਨੂੰ ਠੀਕ ਕੀਤਾ ਜਾਵੇ, ਕੋਈ ਕਮੀ ਹੈਗੀ ਹੈ ਸਕੂਲ ਦੇ ਵਿੱਚ ਜਾਂ ਕਿ ਉਹ ਸਾਰਾ ਕੁਝ ਠੀਕ ਹੈ?
ਸਰ ਸਭ ਕੁਛ ਓਕੇ ਆ, ਕੋਈ ਕਮੀ ਨਹੀਂ ਹੈਗੀ ਜੀ।
ਫਿਰ ਤਾਂ ਤੁਸੀਂ ਡਾਕਟਰ ਬਣੇ ਲੈ, ਜੇ ਸਾਰਾ ਕੁਝ ਠੀਕ ਹੈ ਤਾਂ ਪੜ੍ਹਾਈ ਵੀ ਬਿਲਕੁਲ ਓਕੇ ਹੈ। ਤਾਂ ਇਹ ਬਹੁਤ ਵਧੀਆ ਬੱਚਿਆਂ ਦੇ ਨਾਲ। ਇੱਧਰ ਇਹ ਵੀ ਲੜਕਾ ਬੈਠਾ, ਭਾਈ ਕੀ ਨਾਮ ਹੈ?
ਤਨਵੀਰ ਸਿੰਘ ਜੀ।
ਤਨਵੀਰ ਸਿੰਘ। ਤਾਂ ਕਿੱਦਾਂ ਲੱਗਾ ਕੱਲ ਸੀਐਮ ਸਾਹਿਬ ਤੁਹਾਡੀ ਕਲਾਸ ਦੇ ਵਿੱਚ ਖੁਦ ਆਏ?
ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ। ਕੀ ਕਿਹਾ ਉਹਨਾਂ ਕੁਝ, ਕੀ ਆਖਿਆ, ਸਿੱਖਣ ਨੂੰ ਕੀ ਮਿਲਿਆ ਉਹਨਾਂ ਤੋਂ?
ਵੀ ਇਹ ਬੜੇ ਹੋ ਕੇ ਜੀ ਕੋਈ ਬੜੇ ਅਹੁਦੇ 'ਤੇ ਜਾਈਏ ਜੀ।
ਅੱਛਾ, ਤੇ ਉਹਦੇ ਵਾਸਤੇ ਪੜ੍ਹਾਈ ਵੀ ਕਰਨੀ ਪੈਂਦੀ ਹੈ। ਕਿਹੜਾ ਇੰਟਰਸਟ ਕੀ ਹੈ ਸਬਜੈਕਟ ਦੇ ਵਿੱਚ, ਕਿਹੜਾ ਸਭ ਤੋਂ ਵਧੀਆ? ਅੱਛਾ, ਐਸਐਸਟੀ।
ਹਾਂਜੀ।
ਕੀ ਬਣਨਾ ਵੱਡੇ ਹੋ ਕੇ?
ਵੱਡੇ ਹੋ ਕੇ ਜੀ ਬਾਹਰ ਜਾ ਕੇ ਪੜ੍ਹਾਈ ਕਰਕੇ ਜੀ ਲਾਇਰ ਬਣੂੰਗਾ ਜੀ।
ਅੱਛਾ, ਲਾਇਰ ਬਣਨਾ ਹੈ, ਵਕੀਲ ਬਣਨਾ ਹੈ ਭਾਈ ਮੁੰਡੇ ਨੇ। ਤਾਂ ਇਹ ਬਹੁਤ ਵੱਡੀ ਇੱਕ ਪ੍ਰਾਪਤੀ ਕਹਿ ਸਕਦੇ ਹਾਂ ਸਾਡੇ ਅੱਜ ਦੇ ਸਕੂਲੀ ਸਿਸਟਮ ਦੀ, ਕਿਉਂਕਿ ਅਧਿਆਪਕਾਂ ਦਾ ਬਹੁਤ ਰੋਲ ਹੁੰਦਾ ਹੈ ਇਸ ਦੇ ਵਿੱਚ, ਕਿਉਂਕਿ ਅਧਿਆਪਕ ਹੀ ਮੋਰਲ ਵੈਲਿਊਜ਼ ਵੀ ਦਿੰਦੇ ਆ ਤੇ ਇੱਕ ਮਾਤਾ ਪਿਤਾ ਦਾ ਫਰਜ਼ ਵੀ ਅਦਾ ਕਰਦੇ ਆ। ਕਹਿ ਦਿੰਦੇ ਆ ਕਿ ਜੇਕਰ ਅਸੀਂ ਸਿੱਖਣਾ ਬੰਦ ਕਰ ਦਈਏ ਤਾਂ ਫਿਰ ਸਾਰੀ ਚੀਜ਼ ਆਪਣੇ ਆਪ ਬੰਦ ਹੋ ਜਾਂਦੀ ਹੈ, ਬੰਦਾ ਅੱਗੇ ਨਹੀਂ ਵੱਧਦਾ। ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨਦੀਪ ਕੌਰ ਹੈ।
ਤਾਂ ਕਿਰਨ, ਕਿਵੇਂ ਲੱਗਦਾ? ਬਹੁਤ ਸੋਹਣੀ ਪਹਿਲਾਂ ਤਾਂ ਲੈਬ ਵੀ ਬਣੀ ਹੋਈ ਹੈ ਹਨਾ, ਔਰ ਪੂਰੇ ਇਕਵਿਪਮੈਂਟ ਹੈ, ਕਿਵੇਂ ਦੀ ਜਾਣਕਾਰੀ ਮਿਲਦੀ ਹੈ? ਕਿਉਂਕਿ ਇੱਕ ਇਹ ਵੀ ਹੁੰਦਾ ਆਪਣੇ ਘਰ ਦੇ ਵਿੱਚ ਹੀ ਕੋਈ ਅੱਗ ਲੱਗ ਜਾਂਦੀ, ਬੁਝਾਉਣੀ ਕਿਵੇਂ ਆ ਜਾਂ ਆਪਣੀ ਸੁਰੱਖਿਆ ਕਿਵੇਂ ਕਰਨੀ ਹੈ, ਜਾਂ ਫਿਰ ਕਿਤੇ ਲੋੜ ਪੈ ਗਈ ਤਾਂ ਦੂਜਿਆਂ ਦੀ ਸੁਰੱਖਿਆ ਵੀ ਕਿਵੇਂ ਕਰਨੀ ਹੈ।
ਹਾਂਜੀ, ਸਾਡੇ ਸਰ ਵੀ ਬਹੁਤ ਵਧੀਆ, ਸਾਨੂੰ ਸਾਰਾ ਕੁਝ ਸਿਖਾਉਂਦੇ ਆ ਅਤੇ ਇੱਕ ਸਾਡੀ ਲੈਬ ਇੰਨੀ ਵਧੀਆ ਅਤੇ ਇੱਥੇ ਸਾਰਾ ਸਮਾਨ ਪਿਆ ਵਾ। ਸਰ ਵੀ ਸਾਨੂੰ ਸਮੇਂ ਸਮੇਂ 'ਤੇ ਦੱਸਦੇ ਰਹਿੰਦੇ ਆ ਵੀ ਹਾਂ ਵੀ ਅੱਗ ਕਿੱਦਾਂ ਬੁਝਾਈ ਦੀ ਆ, ਜਾਂ ਘਰੇ ਜੇ ਕੋਈ ਅੱਗ ਲੱਗ ਜਾਵੇ, ਸ਼ੋਰਟ ਸਰਕਟ ਹੋ ਜਾਵੇ, ਤਾਂ ਪਹਿਲੀ ਗੱਲ ਵੀ ਡਰਨਾ ਨਹੀਂ ਹੈਗਾ, ਹੈ ਨਾ, ਵੀ ਉਹਨੂੰ ਅੱਗ ਦੀ ਬੁਝਾਉਣ ਦੀ ਕੋਸ਼ਿਸ਼ ਕਰਨੀ ਆ। ਵੀ ਕਿਤੇ ਹੋ ਜਾਂਦਾ ਵੀ ਹਾਂ ਵੀ ਨਿਆਣੇ ਡਰ ਜਾਂਦੇ ਆ, ਪਰ ਸਾਨੂੰ ਡਰਨਾ ਨਹੀਂ। ਸਰ ਨੇ ਸਿਖਾਇਆ ਵੀ ਐਨ ਵਧੀਆ ਤਰੀਕੇ ਨਾਲ ਨਾ ਸਾਰੀ ਚੀਜ਼ ਨੂੰ ਐਡਜਸਟ ਕਰਨਾ ਸਿਖਾਇਆ ਵੀ ਹਾਂ ਵੀ ਆਪਣੀ ਅੱਗ, ਜਿਹੜਾ ਆਹ ਅੱਗ ਬੁਝਾਉਣੇ ਯੰਤਰ ਹੁੰਦੇ ਵੀ ਇਹਨਾਂ ਨਾਲ ਵੀ ਸਾਰੀ ਅੱਗ ਬੁਝਾ ਸਕਦੇ ਹਾਂ, ਜਾਂ ਵੀ ਘਰੇ ਉਹ ਹੁੰਦੇ ਆ ਮੋਟੇ ਕੱਪੜੇ ਹੁੰਦੇ, ਉਹਨਾਂ ਨਾਲ ਵੀ ਬੁਝਾਈ ਜਾ ਸਕਦੀ ਆ ਅੱਗ, ਵੀ ਸੇਮ ਸਿਲੰਡਰ ਨੂੰ ਅੱਗ ਲੱਗ ਸਕਦੀ ਆ, ਵੀ ਉਹ ਵੀ ਬੁਝਾਉਣੀ ਸਿਖਾਈ ਵੀ ਆ ਸਰ ਨੇ ਸਾਨੂੰ। ਸਰ ਸਾਡੇ ਸਭ ਤੋਂ ਵਧੀਆ ਸਰ ਨੇ ਅਤੇ ਸਾਡਾ ਸਕੂਲ ਵੀ ਬਹੁਤ ਵਧੀਆ ਜੀ, ਬਸ ਪੜ੍ਹਾਈ ਵੀ ਐਨ ਵਧੀਆ ਚੱਲਦੀ ਆ।
ਇੱਕ ਜੇ ਉਹ ਵੀ ਆਪਾਂ ਕੰਮ ਕਰਨਾ ਹੈ, ਜੇ ਐਕਸੀਡੈਂਟ ਰਸਤੇ ਦੇ ਵਿੱਚ ਹੋ ਜੇ ਤਾਂ ਕਿਵੇਂ ਉਹਨੂੰ ਹੈ ਨਾ ਫਸਟ ਏਡ ਦੇ ਦੇਣੀ ਹੈ, ਸਰ ਹੁਣਾਂ ਵੀ ਮੈਨੂੰ ਦੱਸ ਕੇ ਹਟੇ, ਉਹ ਵੀ ਪੂਰਾ ਕੁਝ ਐਲੈਬੋਰੇਟ ਕੀਤਾ ਜਾਂਦਾ ਹੈ।
ਹਾਂਜੀ ਜੀ, ਉਹ ਵੀ ਕਰ ਸਕਦੇ ਹਾਂ ਜੀ, ਵੀ ਹਾਂ ਜੇ ਕਿਸੇ ਦੇ ਸੱਟ ਸੁੱਟ ਲੱਗ ਗਈ ਤਾਂ ਉਹਨੂੰ ਪਹਿਲਾਂ ਨਾ ਉਹਦੀ ਟਰੀਟਮੈਂਟ ਕੀਤਾ ਜਾ ਸਕਦਾ ਵੀ ਫਿਰ ਨਾ ਉਹਦੀ ਹੈਲਪ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤਾਂ ਆਪਾਂ ਨੂੰ ਵੀ ਹਾਂ ਉਹਨੂੰ ਛੱਡਣਾ ਨਹੀਂ ਚਾਹੀਦਾ ਵੀ ਇੱਦਾਂ ਵੀ ਜੇ ਐਕਸੀਡੈਂਟ ਹੋ ਸਕਦਾ ਅਤੇ ਹੈ ਨਾ ਉਹਨੂੰ ਪਹਿਲਾਂ ਨਾ ਸਾਰਿਆਂ ਨਾਲੋਂ ਪਹਿਲਾਂ ਡਾਕਟਰ ਤੋਂ ਪਹਿਲਾਂ ਜਿਹੜੀ ਆਪਾਂ ਟਰੀਟਮੈਂਟ ਕਰ ਸਕਦੇ ਉਹ ਸਾਨੂੰ ਕਰਨਾ ਚਾਹੀਦਾ ਅਤੇ ਉਹਦਾ ਖੂਨ ਰੋਕਣ ਵਾਸਤੇ ਵੀ ਆਪਾਂ ਨੂੰ ਕੁਛ ਨਾ ਕੁਛ ਕਰਨਾ ਹੀ ਚਾਹੀਦਾ ਹੁੰਦਾ। ਬਸ ਹਾਂ ਪੂਰਾ ਐਨ ਬਸ ਸਹੀ ਕਰਨਾ ਉਹਨੂੰ ਬਸ।
ਤਾਂ ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਜ਼ਰੂਰ ਇੱਕ ਜਾਣਕਾਰੀ ਦੇਣੀ ਚਾਹਾਂਗਾ, ਬੜੀ ਮਹੱਤਵਪੂਰਨ ਹੈ। ਜਿਵੇਂ ਬੱਚੀ ਨੇ ਗੱਲ ਕੀਤੀ ਹੈ ਕਿ ਜੇ ਕਿਤੇ ਰਸਤੇ ਦੇ ਵਿੱਚ ਐਕਸੀਡੈਂਟ ਹੁੰਦਾ ਹੈ ਤਾਂ ਹੁਣ ਸਰਕਾਰ ਨੇ ਫਰਿਸ਼ਤੇ ਸਕੀਮ ਚਲਾਈ ਹੈ। ਤੁਸੀਂ ਜੇ ਕੋਈ ਵੀ ਤੁਹਾਨੂੰ ਅਜਿਹੀ ਦੁਰਘਟਨਾ ਹੋਈ ਦਿਖਦੀ ਹੈ, ਕੋਈ ਪੀੜਤ ਦਿਖਦਾ ਹੈ, ਤਾਂ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਓ। ਔਰ ਪਹਿਲਾਂ ਤਾਂ ਹੁੰਦਾ ਸੀ ਕਿ ਅਸੀਂ ਆਮ ਹੀ ਡਰਦੇ ਹਾਂ ਵੀ ਯਾਰ ਸਾਡੇ ਤੇ ਕੋਈ ਕੇਸ ਨਾ ਪੈ ਜੇ, ਸਾਡਾ ਕੋਈ ਪੁੱਛਗਿੱਛ ਨਾ ਹੋਵੇ, ਕੋਈ ਸਾਡਾ ਨਾਮ ਦਰਜ ਨਾ ਹੋ ਜੇ। ਐਵੇਂ ਦਾ ਕੁਝ ਨਹੀਂ ਹੈ। ਤੁਸੀਂ ਸਿਰਫ ਉਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਉਣਾ ਹੈ ਔਰ ਇਨਾਮ ਦੇ ਵਜੋਂ ਬਕਾਇਦਾ ਦੋ ਹਜ਼ਾਰ ਰੁਪਈਆ ਤੁਹਾਨੂੰ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਇਹ ਫਰਿਸ਼ਤੇ ਸਕੀਮ ਹੈ। ਤਾਂ ਬੱਚੇ, ਤੁਹਾਡਾ ਕੀ ਨਾਮ ਹੈ?
ਜੀ ਕੋਮਲਪ੍ਰੀਤ ਕੌਰ।
ਕੋਮਲ, ਕਿਵੇਂ ਲੱਗ ਰਿਹਾ? ਪੂਰਾ ਵਧੀਆ ਸਿੱਖਣ ਨੂੰ ਸਾਰਾ ਕੁਝ ਮਿਲ ਰਿਹਾ?
ਹਾਂਜੀ, ਪੂਰਾ ਸਿੱਖਣ ਨੂੰ ਸਾਰਾ ਕੁਛ ਮਿਲ ਰਿਹਾ ਜੀ।
ਹੂੰ
ਪੜ੍ਹਾਈ ਐਨ ਤੇ ਵਧੀਆ ਚੱਲ ਰਹੀ ਹੈ, ਸਾਰਾ ਐਨ ਤੇ ਵਧੀਆ ਸਾਨੂੰ ਟਰੀਟਮੈਂਟ ਕਰ ਰਹੇ ਆ ਅਤੇ ਸਾਨੂੰ ਸਿਕਿਉਰਿਟੀ ਬਾਰੇ ਇਕੱਲੀ ਇਕੱਲੀ ਜਾਣਕਾਰੀ ਮਿਲ ਰਹੀ ਹੈ।
ਹੂੰ ਕਿਵੇਂ ਹੁਣ ਜੇ ਘਰ ਦੇ ਵਿੱਚ ਕੋਈ ਲੋੜ ਪੈਂਦੀ ਤਾਂ ਪੂਰਾ ਕਰ ਲਓਗੇ? ਮੰਨ ਲਓ ਕੋਈ ਰੋਟੀ ਬਣਾਉਣੀ ਹੈ, ਕੋਈ ਅੱਗ ਵੱਧ ਜਾਂਦੀ ਘਟ ਜਾਂਦੀ ਹੈ, ਸਹੀ ਕਰ ਲੈਂਦੇ ਹੋ? ਠੀਕ ਹੈ।
ਹਾਂਜੀ, ਪੂਰਾ ਕਰ ਲੈਂਦੇ ਹਾਂ। ਸਾਰਾ ਕੁਛ ਸਿਖਾਇਆ ਵਾ ਸਰ ਨੇ ਵੀ ਅੱਗ ਨੂੰ ਕਿਵੇਂ ਟਰੀਟਮੈਂਟ ਕਰਨਾ, ਵੀ ਕਿਵੇਂ ਹੈਂਡਲ ਕਰ ਸਕਦੇ ਆਪਾਂ ਅੱਗ ਨੂੰ ਜੇ ਵੱਧ ਜਾਵੇ। ਸਾਰਾ ਕੁਛ ਸਰ ਨੇ ਸਿਖਾਇਆ ਵਾ ਜੀ।
ਹਾਂ, ਤਾਂ ਬਿਲਕੁਲ ਇਹ ਵਧਾਈ ਦੇ ਪਾਤਰ ਨੇ ਜਿਹੜੇ ਇੱਥੋਂ ਦੇ ਅਧਿਆਪਕ ਨੇ, ਕਿਉਂਕਿ ਅਧਿਆਪਕਾਂ ਦਾ ਕੰਮ ਹੀ ਹੁੰਦਾ ਬੱਚਿਆਂ ਨੂੰ ਸਿਖਾਉਣਾ ਔਰ ਬੱਚਿਆਂ ਦਾ ਕੰਮ ਹੁੰਦਾ ਹੈ ਸਿੱਖਣਾ। ਤਾਂ ਇੱਕ ਗੁਰੂ ਦੀ ਸ਼ਖਸੀਅਤ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ। ਗੁਰੂ ਇੱਕ ਬੱਚੇ ਨੂੰ ਫਰਸ਼ ਤੋਂ ਅਰਸ਼ ਪਹੁੰਚਾਉਣ ਦਾ ਕੰਮ ਕਰਦਾ ਹੈ। ਮਾਂ ਪਿਓ ਤੋਂ ਜੇ ਆਪਣੇ ਜੀਵਨ ਦੇ ਵਿੱਚ ਦੂਜੀ ਅਸੀਂ ਵੈਲਿਊ ਸਮਝਦੇ ਤਾਂ ਉਹ ਗੁਰੂ ਦੀ ਹੁੰਦੀ ਹੈ।